ਖਾੜਕੂਆਂ ਦੀ ਗੋਲੀ ਨਾਲ ਮਾਰੇ ਗਏ ਚਮਕੀਲੇ ਤੇ ਫਿਲਮ ਬਣ ਗਈ, ਤੇ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਦਿਲਸ਼ਾਦ ਅਖਤਰ ਤੇ ਫਿਲਮ ਕਦੋਂ ਬਣੂਗੀ? ਨਹੀਂ ਬਣੂਗੀ, ਬਣਨ ਨਹੀਂ ਦਿੱਤੀ ਜਾਊਗੀ, ਕਿਉਂਕਿ ਸਿੱਖਾਂ ਦੇ ਖਿਲਾਫ ਵਰਤਾਂਤ ਸਿਰਜਣ ਵਾਸਤੇ ਸਟੇਟ ਨੂੰ ਚਮਕੀਲੇ ਦੀ ਮੌਤ ਵੱਡੇ ਪਰਦੇ ਤੇ ਵਿਖਾਉਣੀ ਹੀ ਮਾਫਕ ਆ। ਤੇ ਬਹਾਨਾ ਵੇਖੋ ਕਿ ਉਹ ਤਾਂ ਇਹੋ ਜਿਹਾ ਗਾਉਂਦਾ ਸੀ, ਲੋਕ ਇਹੋ ਜਿਹਾ ਸੁਣਨਾ ਪਸੰਦ ਕਰਦੇ ਆ। ਤੇ ਲੋਕ ਤੇ ਮੈਂ ਆਹਨਾ ਵੀ ਕੋਠਿਆਂ ਤੇ ਵੀ ਜਾਣਾ ਪਸੰਦ ਕਰਦੇ ਨੇ, ਉੱਥੇ ਤਾਂ ਨਾ ਫਿਰ ਆਪਣੇ ਵਾਲੀ ਸ਼ਿੰਗਾਰ ਕੇ ਬਹਾਈ ਚਮਕੀਲੇ ਨੇ ਕੋਠੇ ਤੇ ਲੋਕਾਂ ਵਾਸਤੇ। ਤੇ ਨਾਲੇ ਹੁਣ ਵੇਖਦੇ ਆ ਫਿਲਮ ਦੀ ਹਮਾਇਤ ਕਰਨ ਵਾਲਿਆਂ ਚੋਂ ਤੇ ਫਿਲਮ ਬਣਾਉਣ ਵਾਲਿਆਂ ਚੋਂ ਕਿੰਨੇ ਕੁ ਆਪਦੀਆਂ ਸ਼ਿੰਗਾਰ ਕੇ ਲੋਕਾਂ ਵਾਸਤੇ ਕੋਠਿਆਂ ਤੇ ਘੱਲਦੇ ਨੇ, ਕਿ ਲੋਕ ਸੁਣਨਾ ਪਸੰਦ ਕਰਦੇ। ਠੀਕ ਹੈ, ਮੰਨਦੇ ਆ ਆਪਣੇ ਨਹੀਂ, ਹਰ ਸਮਾਜ, ਹਰ ਦੇਸ਼ ਦੇ ਵਿੱਚ 2, 4, 10 ਗੰਦੇ ਦਾਣੇ ਹੁੰਦੇ ਆ ਜਿਹੜੇ ਇਹੋ ਜਿਹੀਆਂ ਮਾੜੀਆਂ ਵਾਦੀਆਂ ਦੇ ਸ਼ਿਕਾਰ ਹੁੰਦੇ ਨੇ। ਪਰ ਉਹ ਇਹ ਸ਼ਰਤ ਨਾ ਨਾ ਲਾਗੂ ਕਰਨ ਕਿ ਜਿਹੜੇ ਹੋਰ ਚੰਗੇ ਪਰਿਵਾਰਾਂ ਦੇ ਖਾਨਦਾਨੀ ਲੋਕ ਨੇ ਉਹ ਵੀ ਇਹੀ ਕੁਝ ਸੁਣਨ ਜੋ ਉਹ ਸੁਣਨਾ ਪਸੰਦ ਕਰਦੇ ਆ। ਤੇ ਬਾਕੀ ਦਿਲਜੀਤ ਦੀ ਜਿਹੜੀ ਗੱਲ ਆ, ਜੇ ਆਪਾਂ ਉਹਨੂੰ ਟੋਟਲੀ ਬਰੀ ਨਹੀਂ ਕਰ ਸਕਦੇ, ਮੈਂ ਹੋਲੀ ਸੋਲੀ ਇਹ ਵੀ ਨਹੀਂ ਕਹਿੰਦਾ ਵੀ ਉਹ ਗੁਨਾਹਗਾਰ ਆ, ਕਿਉਂਕਿ ਉਹਦੀ ਲਾਈਨ ਹੋਰ ਆ, ਉਹਦਾ IQ level, ਉਹਦੇ ਦਿਮਾਗ ਦੀ ਗਰੋਥ ਉੱਥੋਂ ਪਤਾ ਲੱਗਦੀ। ਤੁਹਾਨੂੰ ਚੇਤਾ ਹੋਣਾ 2015-16 ਦੇ ਵਿੱਚ ਭੁੱਖ ਹੜਤਾਲ ਤੇ ਗੁਰਬਖਸ਼ ਸਿੰਘ ਹੋਰਾਂ ਨੂੰ ਮਿਲਣ ਗਿਆ ਦਿਲਜੀਤ। ਉਹ ਕਹਿੰਦੇ ਵੀ ਦਿਲਜੀਤ, ਖਾੜਕੂ ਗਾਣੇ ਦਾ ਮੈਨੂੰ ਤੇਰੇ ਤੇ ਰੋਸ ਆ, ਤੂੰ ਦੱਸ ਵੀ ਤੂੰ ਇਤਿਹਾਸ ਪੜ੍ਹਿਆ? ਕਹਿੰਦਾ ਵੀ ਹਾਂਜੀ, ਮੈਂ ਸੁਖਮਨੀ ਸਾਹਿਬ ਦਾ ਤੇ ਗੁਰਬਾਣੀ ਦਾ ਪੜ੍ਹਿਆ। ਹੁਣ ਜਿਸ ਬੰਦੇ ਨੂੰ ਹਿਸਟਰੀ ਤੇ ਗੁਰਬਾਣੀ ਦੇ ਵਿੱਚ ਇਹਨਾਂ ਦੋਵਾਂ ਚੀਜ਼ਾਂ ਦਾ ਬੇਸਿਕ ਫਰਕ ਨਹੀਂ ਪਤਾ, ਉਹਦਾ ਦਿਮਾਗ ਕਿੰਨਾ ਕੁ ਡਿਵੈਲਪ ਹੋਇਆ ਹੋਊਗਾ, ਆਪਾਂ ਨੂੰ ਪਤਾ। ਬਾਕੀ ਕਲਾਕਾਰਾਂ ਨੂੰ ਤਾਂ ਮੈਂ ਇਹੀ ਬੇਨਤੀ ਕਰਾਂਗਾ ਵੀ ਸਾਈਡ ਤੇ ਰਹਿਣਾ ਚਾਹੀਦਾ, ਇਹ ਬਹੁਤ ਸੈਂਸਿਟਿਵ ਇਸ਼ੂ ਨੇ। ਉਹਦੇ ਢਾਹ ਕੇ ਫਿਰ ਧਰਮਰਾਜ ਨੇ ਮੂੰਹ ਦੇ ਪਟੇ ਮਾਰੇ ਨਾ, ਉੱਥੇ ਫਿਰ ਲੱਕ 28 ਲੱਕ ਛੱਡਿਆ ਐਨ ਗਿੱਟਿਆਂ ਤੱਕ ਸਭ ਕੁਝ ਪੱਧਰਾ ਹੋ ਜਾਣਾ। ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਤੇ ਬਾਕੀ ਸ਼ਹੀਦ ਦੀਪੇ ਹੇਅਰਾਂ ਦੇ ਕੱਲੇ ਕੱਲੇ ਐਕਸ਼ਨ ਨੂੰ ਤੇ ਉਹਨਾਂ ਦੀ ਸ਼ਹਾਦਤ ਨੂੰ ਮੈਂ ਕੇਸਰੀ ਸਲਾਮ ਪੇਸ਼ ਕਰਦਾ। ਖਾੜਕੂਆਂ ਦੀ ਗੋਲੀ ਨਾਲ ਮਾਰੇ ਗਏ ਚਮਕੀਲੇ ਤੇ ਫਿਲਮ ਬਣ ਗਈ, ਤੇ ਪੁਲਿਸ ਦੀ ਗੋਲੀ ਨਾਲ ਮਾਰੇ ਗਏ ਦਿਲਸ਼ਾਦ ਅਖਤਰ ਤੇ ਫਿਲਮ ਕਦੋਂ ਬਣੂਗੀ? ਨਹੀਂ ਬਣੂਗੀ, ਬਣਨ ਨਹੀਂ ਦਿੱਤੀ ਜਾਊਗੀ, ਕਿਉਂਕਿ ਸਿੱਖਾਂ ਦੇ ਖਿਲਾਫ ਵਰਤਾਂਤ ਸਿਰਜਣ ਵਾਸਤੇ ਸਟੇਟ ਨੂੰ ਚਮਕੀਲੇ ਦੀ ਮੌਤ ਵੱਡੇ ਪਰਦੇ ਤੇ ਵਿਖਾਉਣੀ ਹੀ ਮਾਫਕ ਆ। ਤੇ ਬਹਾਨਾ ਵੇਖੋ ਕਿ ਉਹ ਤਾਂ ਇਹੋ ਜਿਹਾ ਗਾਉਂਦਾ ਸੀ, ਲੋਕ ਇਹੋ ਜਿਹਾ ਸੁਣਨਾ ਪਸੰਦ ਕਰਦੇ ਆ। ਤੇ ਲੋਕ ਤੇ ਮੈਂ ਆਹਨਾ ਵੀ ਕੋਠਿਆਂ ਤੇ ਵੀ ਜਾਣਾ ਪਸੰਦ ਕਰਦੇ ਨੇ, ਉੱਥੇ ਤਾਂ ਨਾ ਫਿਰ ਆਪਣੇ ਵਾਲੀ ਸ਼ਿੰਗਾਰ ਕੇ ਬਹਾਈ ਚਮਕੀਲੇ ਨੇ ਕੋਠੇ ਤੇ ਲੋਕਾਂ ਵਾਸਤੇ। ਤੇ ਨਾਲੇ ਹੁਣ ਵੇਖਦੇ ਆ ਫਿਲਮ ਦੀ ਹਮਾਇਤ ਕਰਨ ਵਾਲਿਆਂ ਚੋਂ ਤੇ ਫਿਲਮ ਬਣਾਉਣ ਵਾਲਿਆਂ ਚੋਂ ਕਿੰਨੇ ਕੁ ਆਪਦੀਆਂ ਸ਼ਿੰਗਾਰ ਕੇ ਲੋਕਾਂ ਵਾਸਤੇ ਕੋਠਿਆਂ ਤੇ ਘੱਲਦੇ ਨੇ, ਕਿ ਲੋਕ ਸੁਣਨਾ ਪਸੰਦ ਕਰਦੇ। ਠੀਕ ਹੈ, ਮੰਨਦੇ ਆ ਆਪਣੇ ਨਹੀਂ, ਹਰ ਸਮਾਜ, ਹਰ ਦੇਸ਼ ਦੇ ਵਿੱਚ 2, 4, 10 ਗੰਦੇ ਦਾਣੇ ਹੁੰਦੇ ਆ ਜਿਹੜੇ ਇਹੋ ਜਿਹੀਆਂ ਮਾੜੀਆਂ ਵਾਦੀਆਂ ਦੇ ਸ਼ਿਕਾਰ ਹੁੰਦੇ ਨੇ। ਪਰ ਉਹ ਇਹ ਸ਼ਰਤ ਨਾ ਨਾ ਲਾਗੂ ਕਰਨ ਕਿ ਜਿਹੜੇ ਹੋਰ ਚੰਗੇ ਪਰਿਵਾਰਾਂ ਦੇ ਖਾਨਦਾਨੀ ਲੋਕ ਨੇ ਉਹ ਵੀ ਇਹੀ ਕੁਝ ਸੁਣਨ ਜੋ ਉਹ ਸੁਣਨਾ ਪਸੰਦ ਕਰਦੇ ਆ। ਤੇ ਬਾਕੀ ਦਿਲਜੀਤ ਦੀ ਜਿਹੜੀ ਗੱਲ ਆ, ਜੇ ਆਪਾਂ ਉਹਨੂੰ ਟੋਟਲੀ ਬਰੀ ਨਹੀਂ ਕਰ ਸਕਦੇ, ਮੈਂ ਹੋਲੀ ਸੋਲੀ ਇਹ ਵੀ ਨਹੀਂ ਕਹਿੰਦਾ ਵੀ ਉਹ ਗੁਨਾਹਗਾਰ ਆ, ਕਿਉਂਕਿ ਉਹਦੀ ਲਾਈਨ ਹੋਰ ਆ, ਉਹਦਾ IQ level, ਉਹਦੇ ਦਿਮਾਗ ਦੀ ਗਰੋਥ ਉੱਥੋਂ ਪਤਾ ਲੱਗਦੀ। ਤੁਹਾਨੂੰ ਚੇਤਾ ਹੋਣਾ 2015-16 ਦੇ ਵਿੱਚ ਭੁੱਖ ਹੜਤਾਲ ਤੇ ਗੁਰਬਖਸ਼ ਸਿੰਘ ਹੋਰਾਂ ਨੂੰ ਮਿਲਣ ਗਿਆ ਦਿਲਜੀਤ। ਉਹ ਕਹਿੰਦੇ ਵੀ ਦਿਲਜੀਤ, ਖਾੜਕੂ ਗਾਣੇ ਦਾ ਮੈਨੂੰ ਤੇਰੇ ਤੇ ਰੋਸ ਆ, ਤੂੰ ਦੱਸ ਵੀ ਤੂੰ ਇਤਿਹਾਸ ਪੜ੍ਹਿਆ? ਕਹਿੰਦਾ ਵੀ ਹਾਂਜੀ, ਮੈਂ ਸੁਖਮਨੀ ਸਾਹਿਬ ਦਾ ਤੇ ਗੁਰਬਾਣੀ ਦਾ ਪੜ੍ਹਿਆ। ਹੁਣ ਜਿਸ ਬੰਦੇ ਨੂੰ ਹਿਸਟਰੀ ਤੇ ਗੁਰਬਾਣੀ ਦੇ ਵਿੱਚ ਇਹਨਾਂ ਦੋਵਾਂ ਚੀਜ਼ਾਂ ਦਾ ਬੇਸਿਕ ਫਰਕ ਨਹੀਂ ਪਤਾ, ਉਹਦਾ ਦਿਮਾਗ ਕਿੰਨਾ ਕੁ ਡਿਵੈਲਪ ਹੋਇਆ ਹੋਊਗਾ, ਆਪਾਂ ਨੂੰ ਪਤਾ। ਬਾਕੀ ਕਲਾਕਾਰਾਂ ਨੂੰ ਤਾਂ ਮੈਂ ਇਹੀ ਬੇਨਤੀ ਕਰਾਂਗਾ ਵੀ ਸਾਈਡ ਤੇ ਰਹਿਣਾ ਚਾਹੀਦਾ, ਇਹ ਬਹੁਤ ਸੈਂਸਿਟਿਵ ਇਸ਼ੂ ਨੇ। ਉਹਦੇ ਢਾਹ ਕੇ ਫਿਰ ਧਰਮਰਾਜ ਨੇ ਮੂੰਹ ਦੇ ਪਟੇ ਮਾਰੇ ਨਾ, ਉੱਥੇ ਫਿਰ ਲੱਕ 28 ਲੱਕ ਛੱਡਿਆ ਐਨ ਗਿੱਟਿਆਂ ਤੱਕ ਸਭ ਕੁਝ ਪੱਧਰਾ ਹੋ ਜਾਣਾ। ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਤੇ ਬਾਕੀ ਸ਼ਹੀਦ ਦੀਪੇ ਹੇਰਾਂ ਦੇ ਕੱਲੇ ਕੱਲੇ ਐਕਸ਼ਨ ਨੂੰ ਤੇ ਉਹਨਾਂ ਦੀ ਸ਼ਹਾਦਤ ਨੂੰ ਮੈਂ ਕੇਸਰੀ ਸਲਾਮ ਪੇਸ਼ ਕਰਦਾ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।